ਪਿਆਰੇ ਦੋਸਤੋ, ਸੋ ਮੇਰੀ ਇਸ ਜੀਵਨ ਗਾਥਾ ਨਾਲ ਤੁਸੀਂ ਜੁੜੇ ਹੋਏ ਹੋ, ਪਹਿਲੀਆਂ ਕਿਸ਼ਤਾਂ ਤੁਸੀਂ ਦੇਖੀਆਂ ਨੇ। ਸੋ ਅੱਜ ਇੱਕ ਨਵੀਂ ਕਿਸ਼ਤ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਲੜੀ ਵੀ ਚੰਗੀ ਲੱਗੇਗੀ। ਸੋ ਦੋਸਤੋ, ਇਹਦੇ ਵਿੱਚ ਮੈਂ ਤੁਹਾਨੂੰ ਆਪਣੇ ਦਾਦਕੇ ਪਿੰਡ ਬਾਰੇ ਦੱਸਣਾ ਕਿ ਮੇਰਾ ਜਿਹੜਾ ਆਪਣਾ ਦਾਦਕਾ ਪਿੰਡ ਸੀ ਉਹ ਕਿਹੋ ਜਿਹਾ ਸੀ, ਤੇ ਮੇਰਾ ਜਿਹੜਾ ਜਨਮ ਭਾਵੇਂ ਆਪਣੇ ਨਾਨਕੇ ਪਿੰਡ ਪੂਨੀਆ ਹੋਇਆ ਸੀ ਤੇ ਮੈਂ ਮੈਂ ਮਿਡਲ ਸਕੂਲ ਤੱਕ ਪੜ੍ਹਿਆ ਵੀ ਉੱਥੇ ਹੀ, ਤਾਂ ਉੱਥੋਂ ਦੀਆਂ ਹੀ ਯਾਦਾਂ ਨੇ ਜਿਹੜੀਆਂ ਮੇਰੇ ਉਹ ਦਿਮਾਗ ਦੇ ਵਿੱਚ ਜ਼ਿਆਦਾ ਵਸੀਆਂ ਹੋਈਆਂ ਨੇ ਬਚਪਨ ਦੀ ਜੇ ਮੈਂ ਗੱਲ ਕਰਦਾ। ਲੇਕਿਨ ਮੇਰਾ ਜਿਹੜਾ ਦਾਦਕਾ ਪਿੰਡ ਸੀ ਉਸ ਦੀਆਂ ਵੀ ਜਿਹੜੀਆਂ ਯਾਦਾਂ ਨੇ ਮੇਰੇ ਦਿਮਾਗ ਦੇ ਵਿੱਚ ਵਸੀਆਂ ਹੋਈਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਮੇਰੇ ਦਾਦਕੇ ਪਰਿਵਾਰ ਦੇ ਵਿੱਚ ਕੌਣ-ਕੌਣ ਸੀ। ਸੋ ਮੇਰੇ ਦਾਦਕੇ ਪਰਿਵਾਰ ਦੇ ਵਿੱਚ ਮੇਰੀ ਦਾਦੀ ਜਿਸ ਦਾ ਨਾਮ ਬਸੰਤ ਕੌਰ ਸੀ, ਸੋ ਮੇਰੇ ਦਾਦਾ ਜੀ ਸਰਦਾਰ ਭਾਨ ਸਿੰਘ ਸੀ। ਇਸੇ ਪ੍ਰਕਾਰ ਮੇਰੇ ਦਾਦਾ ਜੀ ਦੇ ਵੱਡੇ ਭਰਾ ਸਰਦਾਰ ਪੰਜਾਬ ਸਿੰਘ ਹੌਲਦਾਰ, ਬੜੀ ਹੀ ਪ੍ਰਭਾਵਸ਼ਾਲੀ ਸ਼ਖਸੀਅਤ, ਬੜਾ ਹੀ ਅਸੂਲਾਂ ਵਾਲਾ ਬੰਦਾ ਤੇ ਬਹੁਤ ਖਿਆਲ ਰੱਖਣ ਵਾਲਾ ਸਾਰੇ ਕਾਸੇ ਦਾ। ਸੋ ਉਹ ਮੇਰੇ ਦਾਦਾ ਜੀ ਸੀ। ਜਿਹੜੇ ਮੇਰੇ ਦੋਨੋਂ ਦਾਦੇ ਸਨ, ਇਹਨਾਂ ਨੂੰ ਗਾਰਡਨਿੰਗ ਦਾ ਬਹੁਤ ਸ਼ੌਂਕ ਸੀ ਤੇ ਇਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਬਾਗ ਹੈ ਉਹ ਲਾਇਆ ਹੋਇਆ ਸੀ, ਜਿਹਦੇ ਵਿੱਚ ਹਰ ਕਿਸਮ ਦਾ ਫਰੂਟ, ਹਰ ਕਿਸਮ ਦੀਆਂ ਵੇਲਾਂ, ਹਰ ਕਿਸਮ ਦੀਆਂ ਸਬਜ਼ੀਆਂ ਹੁੰਦੀਆਂ ਸੀ। ਤੇ ਮੈਂ ਜਦੋਂ ਆਪਣੀ ਸੁਰਤ ਸੰਭਾਲੀ ਹੈ ਤੇ ਜਦੋਂ ਮੈਨੂੰ ਯਾਦ ਆਉਂਦੀ ਹੈ ਤਾਂ ਮੈਨੂੰ ਆਪਣੇ ਬਾਗ ਦੀ ਯਾਦ ਆਉਂਦੀ ਹੈ, ਮੈਨੂੰ ਆਪਣੇ ਦਾਦਾ ਜੀ ਦੀ ਯਾਦ ਆਉਂਦੀ ਹੈ। ਸਾਡੇ ਖੇਤਾਂ ਦੇ ਵਿੱਚ ਬਹੁਤ ਸਾਰੇ ਅੰਬ, ਜਾਮਨਾਂ, ਅੰਗੂਰ, ਨਾਸ਼ਪਾਤੀਆਂ, ਸੰਤਰੇ, ਮਤਲਬ ਮੈਂ ਕਿਹੜੇ ਕਿਹੜੇ ਫਰੂਟ ਦਾ ਨਾਂ ਲਵਾਂ, ਅਨਾਰ, ਮਤਲਬ ਹਰ ਤਰ੍ਹਾਂ ਦੇ ਫਰੂਟ ਸਾਡੇ ਬਾਗ ਦੇ ਵਿੱਚ ਲੱਗਦੇ ਸਨ। ਹਰ ਤਰ੍ਹਾਂ ਦੀਆਂ ਵੇਲਾਂ, ਹਰ ਤਰ੍ਹਾਂ ਦੀਆਂ ਸਬਜ਼ੀਆਂ ਤੇ ਜਿਹੜਾ ਸਾਰਾ ਇਲਾਕਾ ਸੀ ਉਸ ਉਸ ਸਾਡੇ ਏਰੀਏ ਦਾ, ਉਹ ਸਾਨੂੰ ਬਾਗ ਵਾਲੇ ਕਹਿੰਦਾ ਸੀ। ਅੱਜ ਵੀ ਜੇ ਤੁਸੀਂ ਮੇਰੇ ਪਿੰਡ ਕੁੱਬੇ ਦੇ ਵਿੱਚ ਜਾਵੋ, ਤੁਸੀਂ ਪੁੱਛੋ ਕਿਸੇ ਨੂੰ ਕਿ ਤੁਸੀਂ ਮੇਜਰ ਸਿੰਘ ਦੇ ਘਰ ਜਾਣਾ ਹੈ ਜਾਂ ਤੁਸੀਂ ਮੇਰੇ ਫਾਦਰ ਦਾ ਨਾਮ ਲਵੋ, ਤਾਂ ਤੁਹਾਨੂੰ ਤਿੰਨ ਚਾਰ ਨਾਂ ਗਿਣਾ ਦੇਣਗੇ ਤੇ ਕਹਿਣਗੇ ਕਿ ਤੁਸੀਂ ਬਾਗ ਵਾਲਿਆਂ ਦੇ ਜਾਣਾ। ਤੇ ਜੇ ਬਾਗ ਵਾਲਿਆਂ ਦੇ ਗੱਲ ਕਰਦੇ ਆ ਤਾਂ ਉਹ ਸਾਡਾ ਘਰ ਹੈ, ਤਾਂ ਸਾਨੂੰ ਬਾਗ ਵਾਲੇ ਕਹਿੰਦੇ ਸੀ। ਤੇ ਜਿੱਥੇ ਹੁਣ ਇਸ ਵਕਤ ਸਾਡਾ ਘਰ ਹੈ, ਤਾਂ ਉਸ ਵਕਤ ਜਿਹੜਾ ਸਾਡਾ ਪੁਰਾਣਾ ਘਰ ਹੈ ਉਹ ਪਿੰਡ ਵਿੱਚ ਹੁੰਦਾ ਸੀਗਾ, ਪਿੰਡ ਕੁੱਬੇ ਦੇ ਮਿਡਲ 'ਚ ਸੀਗਾ, ਜਿੱਥੇ ਮੇਰੇ ਦਾਦੀ ਦਾਦਾ ਜੀ ਰਹਿੰਦੇ ਸਨ। ਮੇਰੇ ਜਿਹੜੇ ਵੱਡੇ ਦਾਦਾ ਜੀ ਸਨ, ਜਿਨ੍ਹਾਂ ਨੂੰ ਮਤਲਬ ਸਾਰਾ ਪਰਿਵਾਰ ਤਾਇਆ ਜੀ ਕਹਿੰਦਾ ਸੀ। ਤਾਇਆ ਜੀ ਇਸ ਕਰਕੇ ਕਹਿੰਦਾ ਸੀ ਕਿ ਉਹਨਾਂ ਨੇ ਆਪਣੀ ਸਾਰੀ ਉਮਰ ਵਿਆਹ ਨਹੀਂ ਸੀ ਕਰਾਇਆ ਤੇ ਉਹ ਖੇਤ ਦੇ ਵਿੱਚ ਘਰ ਬਣਾ ਕੇ, ਕੋਠਾ ਬਣਾ ਕੇ, ਘਰ ਨਹੀਂ ਕਹਿ ਸਕਦੇ, ਕੋਠਾ ਬਣਾ ਕੇ ਉਹਨਾਂ ਨੇ ਸਾਰੀ ਉਮਰ ਆਪਣੀ ਖੇਤ ਦੇ ਵਿੱਚ ਹੀ ਗੁਜ਼ਾਰੀ। ਖੇਤ ਸਾਰੀ ਉਮਰ ਤੋਂ ਮਤਲਬ ਇਹ ਹੈ ਕਿ ਜਦੋਂ ਰਿਟਾਇਰ ਹੋ ਕੇ ਆ ਗਏ। ਅਸਲ ਦੇ ਵਿੱਚ ਉਹ ਬ੍ਰਿਟਿਸ਼ ਰਾਜ ਦੇ ਵਿੱਚ ਫੌਜੀ ਸਨ। ਸੋ ਸੈਕਿੰਡ ਵਰਲਡ ਵਾਰ ਮੇਰੇ ਦੋਨਾਂ ਦਾਦਿਆਂ ਨੇ ਲੜੀ ਸੀ। ਉਹ ਬਰਮਾ, ਸਿੰਗਾਪੁਰ, ਮਿਲਾਇਆ ਤੋ ਇੱਧਰ ਉਹਨਾਂ ਨੇ ਕਾਫੀ ਜਿਹੜਾ ਹੈਗਾ ਘੁੰਮੇ, ਭਾਰਤ ਸਾਰਾ ਉਹਨਾਂ ਨੇ ਕਾਫੀ ਘੁੰਮਿਆ ਤੇ ਰਿਟਾਇਰਮੈਂਟ ਤੋਂ ਬਾਅਦ ਤੇ ਉਹਨਾਂ ਨੇ ਇਹ ਬਾਗਬਾਨੀ, ਉਹਨਾਂ ਦਾ ਸ਼ੌਂਕ, ਬਾਗ ਲਾਏ ਆਪਦੇ। ਤੇ ਉਹ ਫਿਰ ਜਿਹੜਾ ਬਾਗ ਸੀ ਤੇ ਮੇਰਾ ਜਿਹੜਾ ਤਾਇਆ ਜੀ ਸੀਗਾ ਤੇ ਮਜਾਲਾ ਉੱਥੇ ਕਿਸੇ ਨੂੰ ਫਟਕਣ ਦੇ ਦੇਣ ਜਾਂ ਕਿਸੇ ਜਾਨਵਰ ਨੂੰ ਜਾਂ ਕਿਸੇ ਹੋਰ ਨੂੰ, ਉਹ ਪੁੱਤਾਂ ਵਾਂਗ ਬੂਟਿਆਂ ਨੂੰ ਪਾਲਦੇ ਸਨ। ਉੱਥੇ ਹੀ ਉਹਨਾਂ ਦਾ ਘਰ ਰੱਖਿਆ ਸੀ। ਉਹ ਆਪਣੀ ਚਾਹ ਚੂਹ ਆਪ ਹੀ ਬਣਾਉਂਦੇ ਸੀ ਤੇ ਬੜਾ ਉਹਨਾਂ ਨੂੰ ਪੌਸ਼ਟਿਕ ਖਾਣਾ ਪੀਣਾ ਜਿਹੜਾ, ਜਿੱਦਾਂ ਫਰੂਟ ਹੋਏ ਆਪਦੇ, ਕੋਈ ਉਹਨਾਂ ਨੂੰ ਕੋਈ ਕੋਈ ਦਾਲ ਸਬਜ਼ੀ ਬਣਾ ਕੇ ਦੇ ਦੇ, ਜਿੰਨਾ ਚਿਰ ਉਹ ਆਪਦਾ ਤੜਕਾ ਤੁੜਕਾ ਲਾ ਕੇ ਆਪਦੇ ਹਿਸਾਬ ਨਾਲ ਨਹੀਂ ਸੀ ਬਣਾ ਲੈਂਦੇ, ਉਹ ਰੋਟੀ ਨਹੀਂ ਸੀ ਖਾਂਦੇ। ਚਾਹ ਵੀ ਆਪਣੀ ਆਪ ਬਣਾ ਕੇ ਪੀਣੀ। ਚਾਹ ਮੇਰੇ ਦੋਨੋਂ ਦਾਦੇ ਐਂਡ ਤੱਕ ਉਹਨਾਂ ਤੋਂ ਜਿੰਨੀ ਮਰਜ਼ੀ ਚਾਹ ਸਵਾਦ ਬਣਾ ਕੇ ਦੇ ਦਿਓ, ਲੇਕਿਨ ਉਹ ਆਪਣੇ ਹੱਥ ਦੀ ਬਣਾ ਕੇ ਹੀ ਪੀਂਦੇ ਸੀ। ਉਹਦੇ 'ਚ ਹੀ ਉਹਨਾਂ ਨੂੰ ਆਨੰਦ ਆਉਂਦਾ ਸੀ। ਸੋ ਮੈਂ ਜਦੋਂ ਛੋਟਾ ਹੁੰਦਾ ਬਚਪਨ 'ਚ ਜਾਂਦਾ ਤਾਂ ਮੈਂ ਵੱਡੇ ਦਾਦਾ ਜੀ ਕੋਲ ਚਲੇ ਜਾਂਦਾ ਸਾਡੇ ਖੇਤ ਦੇ ਵਿੱਚ ਤੇ ਉਹ ਮੈਨੂੰ ਇੰਨੇ ਫਰੂਟ ਤੋੜ ਕੇ ਦਿੰਦੇ, ਠੀਕ ਆ, ਵੀ ਆਹ ਵੀ ਖਾ ਲੈ, ਆਹ ਵੀ ਖਾ ਲੈ। ਅਸੀਂ ਮੰਜੇ ਤੇ ਬੈਠ ਕੇ ਤੇ ਉਹਨਾਂ ਕੋਲ ਕਦੇ ਅੰਬ ਚੂਪਦੇ, ਕਦੇ ਜਾਮਣਾ ਖਾਂਦੇ, ਕਦੇ ਕੋਈ ਫਰੂਟ, ਕਦੇ ਕੋਈ ਫਰੂਟ ਖਾਂਦੇ ਰਹਿੰਦੇ, ਸਾਡਾ ਢਿੱਡ ਭਰ ਜਾਂਦੇ। ਤੇ ਜਦੋਂ ਫਿਰ ਛੁੱਟੀਆਂ ਕੱਟ ਕੇ ਨਾਨਕਿਆਂ ਨੂੰ ਵਾਪਸ ਆਉਣਾ ਤੇ ਫਿਰ ਉਹਨਾਂ ਨੇ ਝੋਲੇ ਭਰ ਭਰ ਕੇ ਸਾਨੂੰ ਫਰੂਟਾਂ ਦੇ ਦੇਣੇ। ਜਾਂ ਜਿਹੜੇ ਮੇਰੇ ਦਾਦਾ ਜੀ ਹੁੰਦੇ ਸੀ ਸਰਦਾਰ ਭਾਨ ਸਿੰਘ, ਉਹ ਜਦੋਂ ਮੈਨੂੰ ਮਿਲਣ ਜਾਂਦੇ ਹੁੰਦੇ ਸੀ, ਕਿਉਂਕਿ ਫਾਦਰ ਸਾਹਿਬ ਤਾਂ ਮੇਰੇ ਜਦੋਂ ਛੁੱਟੀ ਆਈ ਉਦੋਂ ਹੀ ਮਿਲਦੇ ਸੀ, ਲੇਕਿਨ ਮੇਰੇ ਦਾਦਾ ਜੀ ਪੰਦਰਾਂ ਵੀਹ ਦਿਨ ਬਾਅਦ ਮੈਨੂੰ ਮਿਲਣ ਜਾਂਦੇ ਹੁੰਦੇ ਸੀਗੇ। ਤਾਂ ਉਹ ਜਦੋਂ ਵੀ ਜਾਂਦੇ ਸੀ ਤਾਂ ਸਬਜ਼ੀਆਂ, ਫਰੂਟ ਉਹ ਝੋਲੇ ਭਰ ਭਰ ਕੇ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਉਹ ਮੈਨੂੰ ਬਾਗ ਦੇ ਵਿੱਚ ਬੈਠਣਾ, ਵਿਚਰਨਾ, ਕਿਵੇਂ ਉਹ ਬਾਗ ਨੂੰ ਪਾਣੀ ਲਾਉਂਦੇ ਸੀ, ਕਿਸ ਤਰ੍ਹਾਂ ਉਹਨਾਂ ਨੇ ਬਾਗ ਦੇ ਵਿੱਚ ਮਨਾ ਬਣਾਇਆ ਹੁੰਦਾ ਸੀ, ਮਨਾ ਜਿਹਨੂੰ ਕਹਿੰਦੇ ਨੇ, ਜਿਹਦੇ ਉੱਪਰ ਬੈਠ ਕੇ ਆਪਾਂ ਜਾਨਵਰ ਉਡਾਉਂਦੇ ਹਾਂ, ਕਈ ਵਾਰ ਸਾਨੂੰ ਉਹਦੇ ਤੇ ਚੜ੍ਹਾ ਦੇਣਾ, ਚੜ੍ਹਾ ਕੇ ਬਿਠਾ ਦੇਣਾ। ਸੋ ਉਹ ਚੀਜ਼ਾਂ ਨੇ ਜਿਹੜੀਆਂ ਮੈਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ। ਫਿਰ ਜਿਹੜਾ ਬਾਗ ਹੈ, ਹੁਣ ਜਿੱਥੇ ਸਾਡਾ ਘਰ ਹੈ, ਜਿੱਥੇ ਹੁਣ ਅਸੀਂ ਕੈਨੇਡਾ ਆਉਣ ਤੱਕ ਰਹਿੰਦੇ ਰਹੇ ਹਾਂ, ਇਹ ਘਰ ਉਸ ਜਗ੍ਹਾ ਸੀਗਾ ਜਿੱਥੇ ਸਾਡਾ ਬਾਗ ਹੁੰਦਾ ਸੀ, ਇੱਥੇ ਵੀ ਸਾਡਾ ਬਾਗ ਸੀਗਾ। ਸੋ ਇਹ ਫਿਰ ਜਿਉਂ-ਜਿਉਂ ਦਾਦਾ ਜੀ ਹੁਣੀ ਪੂਰੇ ਹੋ ਗਏ ਤੇ ਨਾਲ ਦੀ ਨਾਲ ਮਾਲੀ ਚਲੇ ਗਏ ਤੇ ਫਿਰ ਬਾਗ ਵੀ ਉੱਜੜ ਗਏ, ਬਾਗ ਉੱਜੜ ਗਏ। ਤੇ ਉਹਨਾਂ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੂੰ ਸ਼ੌਂਕ ਸੀਗਾ ਬੂਟੇ ਲਾਉਣ ਦਾ, ਲੇਕਿਨ ਉਹ ਮਿਲਟਰੀ ਦੇ ਵਿੱਚੋਂ ਕਾਫੀ ਰਿਟਾਇਰ ਹੋ ਕੇ ਆਏ। ਲੇਕਿਨ ਜਿਹੜੇ ਲੋਕ ਫਾਦਰ ਸਾਹਿਬ ਨੂੰ ਜਾਣਦੇ ਨੇ ਉਹਨਾਂ ਨੂੰ ਪਤਾ ਹੀ ਹੋਊਗਾ, ਜਿੰਨਾ ਚਿਰ ਮੈਂ ਇੰਡੀਆ ਰਿਹਾ, ਕਿਉਂਕਿ ਮੈਨੂੰ ਵੀ ਬਹੁਤ ਸ਼ੌਂਕ ਸੀਗਾ, ਤੇ ਉਹ ਸਾਡੇ ਖੇਤਾਂ ਦੇ ਕਿਨਾਰਿਆਂ ਤੇ ਲਾ ਜਿੰਨੇ ਸਫੈਦੇ, ਜਿੰਨੇ ਫੁੱਲਦਾਰ ਦਰਖਤ, ਫਲਾਂ ਵਾਲੇ ਬੂਟੇ ਉਹਨਾਂ ਨੇ ਬਹੁਤ ਲਾਏ। ਉਹ ਜਦੋਂ ਵੀ ਉਹਨਾਂ ਕੋਲ ਟਾਈਮ ਹੁੰਦਾ ਨਰਸਰੀ ਜਾਂਦੇ, ਦਸ ਪੰਦਰਾਂ ਵੀਹ ਬੂਟੇ ਲਈ ਆਉਂਦੇ। ਸੋ ਇਸੇ ਤਰ੍ਹਾਂ ਜਿਹੜੇ ਮੇਰੇ ਦੋਸਤਾਂ ਨੇ ਜਾਂ ਮੇਰੇ ਰਿਸ਼ਤੇਦਾਰਾਂ ਨੇ ਬਚਪਨ ਦੇ ਵਿੱਚ ਸਾਡਾ ਘਰ ਦੇਖਿਆ, ਸਾਡਾ ਬਹੁਤ ਵੱਡਾ ਵਿਹੜਾ ਸੀਗਾ, ਤੇ ਵਿਹੜੇ ਦੇ ਵਿੱਚ ਕਿਹੜਾ ਦਰਖਤ ਸੀਗਾ ਜਿਹੜਾ ਨਹੀਂ ਲੱਗਿਆ ਹੋਇਆ ਸੀ, ਉਹ ਮੈਂ ਲਾਏ ਸੀਗੇ। ਜਿਸ ਤਰ੍ਹਾਂ ਉਹਨਾਂ ਦੇ ਵਿੱਚ ਅਮਰੂਦ ਵੀ ਸੀਗੇ, ਉਹਨਾਂ ਦੇ ਵਿੱਚ ਜਾਮਣਾਂ ਵੀ ਸੀਗੀਆਂ, ਉਹਨਾਂ ਦੇ ਵਿੱਚ ਅਨਾਰ ਵੀ ਸੀਗੇ, ਉਹਨਾਂ ਦੇ ਵਿੱਚ ਸੰਤਰੇ ਵੀ ਸੀਗੇ, ਉਹਨਾਂ ਦੇ ਵਿੱਚ ਬੇਰ ਵੀ ਸੀਗੇ। ਇਸ ਦੇ ਨਾਲ ਨਾਲ ਮੈਂ ਆਪਣੀ ਜਿਹੜੀ ਗਾਰਡਨਿੰਗ ਕਰਦਾ ਹੁੰਦਾ ਸੀ, ਉਹਦੇ ਵਿੱਚ ਲਸਣ, ਪੁਦੀਨਾ, ਧਨੀਆ, ਮੇਥੇ ਤੇ ਕੀ ਆ ਪਾਲਕ, ਕੀ ਸਾਰੀਆਂ ਚੀਜ਼ਾਂ ਮੈਂ ਉਹਨਾਂ 'ਚ ਬੀਜਦਾ ਸੀਗਾ ਕਿਆਰੀਆਂ ਬਣਾ ਕੇ। ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ ਪਾਣੀ ਲਾਉਣਾ ਮੇਰਾ ਰੁਝੇਵਾਂ ਹੁੰਦਾ ਸੀਗਾ। ਮੇਰੇ ਬ੍ਰਦਰ ਵੀ ਨਾਲ ਮੇਰੀ ਹੈਲਪ ਕਰਦੇ ਸੀਗੇ। ਸੋ ਕਿਆਰੀਆਂ ਭਰਨੀਆਂ, ਪਾਣੀ ਲਾਉਣਾ, ਨਲਕਾ ਗੇੜ ਕੇ ਅਸੀਂ ਕਿਆਰੀਆਂ ਭਰਦੇ ਹੁੰਦੇ ਸੀ। ਲੇਕਿਨ ਬਾਅਦ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਨਲਕੇ ਤੇ ਮੋਟਰ ਲਵਾਤੀ ਸੀ। ਉਦੋਂ ਨਲਕਿਆਂ ਦੇ ਉੱਪਰ ਮੋਟਰਾਂ ਲੱਗ ਜਾਂਦੀਆਂ ਹੁੰਦੀਆਂ ਸੀ। ਤੇ ਤੁਸੀਂ ਗੀਤ ਵੀ ਸੁਣਿਆ ਕਿ ਜਦੋਂ ਔਰਤ ਗਾਉਂਦੀ ਹੈ ਕਿ ਹੁਣ ਮੇਰੇ ਫਾਦਰ ਨੇ ਘਰ ਨਲਕੇ ਤੇ ਮੋਟਰ ਲਾਤੀ, ਠੀਕ ਹੈ। ਇਸ ਤਰ੍ਹਾਂ ਦੇ ਗੀਤ ਵੀ ਫਿਰ ਉਦੋਂ ਹੀ ਬਣਨ ਲੱਗੇ ਸੀ ਜਦੋਂ ਨਲਕੇ ਤੇ ਮੋਟਰਾਂ ਲੱਗਣ ਲੱਗ ਗਈਆਂ ਸੀਗੀਆਂ। ਤੋ ਇਹ ਮੇਰਾ ਬੜਾ ਸ਼ੌਂਕ ਸੀ। ਲੇਕਿਨ ਜਦੋਂ ਮੈਂ ਕੈਨੇਡਾ ਆਇਆ, ਸੋ ਮੇਰੇ ਫਿਰ ਜਿਹੜੇ ਬੂਟੇ ਨੇ ਉਹ ਸਾਰੇ ਸੁੱਕ ਗਏ, ਕੁਛ ਪੱਟੇ ਗਏ, ਕੁਛ ਪਾਣੀ, ਮੇਰੀ ਫੈਮਿਲੀ ਆ ਗਈ, ਫਿਰ ਤਾਂ ਜਮਾਂ ਹੀ ਖਤਮ ਹੋ ਗਿਆ ਨਾ। ਸੋ ਜਿਹੜਾ ਸਾਡਾ ਅੰਬ ਹੁੰਦਾ ਸੀਗਾ, ਬਹੁਤ ਅੰਬ ਲੱਗਦੇ ਸੀ ਉਹਨੂੰ, ਉਹ ਵੀ ਡਿੱਗ ਗਿਆ, ਬੂਟੇ ਵੀ ਸੁੱਕ ਗਏ। ਜਿਸ ਤਰ੍ਹਾਂ ਮੈਂ ਦੱਸਿਆ ਸੀ ਪਹਿਲਾਂ ਕਿ ਮੇਰਾ ਟੋਮੀ ਆ ਜਿਹੜਾ ਉਹ ਵੀ ਮਰ ਗਿਆ, ਮੇਰੇ ਬੂਟੇ ਵੀ ਮੁਰਝਾ ਗਏ। ਜਦੋਂ ਕਹਿ ਲਓ ਵੀ ਆਪਾਂ ਘਰ ਛੱਡ ਦਿੰਦੇ ਹਾਂ, ਫਿਰ ਸਾਰਾ ਕੁਛ ਹੀ ਉੱਜੜ ਜਾਂਦਾ। ਤੇ ਉਹ ਉਹਦੀ ਜਿਹੜੀ ਹੂਕ ਹੈ ਅੱਜ ਤੱਕ ਵੀ ਮੇਰੇ ਮਨ 'ਚ ਪੈਂਦੀ ਹੈ। ਸੋ ਮੈਂ ਆਪਣੇ ਬਚਪਨ ਦੀ ਗੱਲ ਕਰਦਾ ਸੀ ਪਿੰਡ ਦੀ। ਸੋ ਮੇਰੀ ਦਾਦੀ ਜੀ ਦਾ ਸੁਭਾਅ ਬਹੁਤ ਚੰਗਾ ਸੀ, ਬਹੁਤ, ਜਿੰਨਾ ਵੀ ਕਹਿ ਦੇਵਾਂ ਉਨਾ ਚੰਗਾ ਸੀ। ਮੈਨੂੰ ਬਹੁਤ ਪਿਆਰ ਕਰਦੇ ਸੀ। ਤੇ ਮੇਰੇ ਦਾਦਾ ਜੀ ਨੇ ਜਿਹੜੇ, ਉਹਨਾਂ ਕੋਲ ਕਿਤਾਬਾਂ ਦੀ ਕਲੈਕਸ਼ਨ ਸੀਗੀ ਤੇ ਉਹ ਬਹੁਤ ਕਿਤਾਬਾਂ ਉਹਨਾਂ ਨੇ ਸਾਂਭੀਆਂ ਹੋਈਆਂ ਸੀ। ਸੋ ਜਿਹਦੇ ਵਿੱਚੋਂ ਕੁਛ ਕਿਤਾਬਾਂ ਉਹਨਾਂ ਨੇ ਮੈਨੂੰ ਭੇਂਟ ਵੀ ਕੀਤੀਆਂ, ਕੁਛ ਕਿਤਾਬਾਂ ਉਹ ਅਕਸਰ ਡਿਸਕਸ ਕਰਦੇ ਸੀ ਜ਼ਿਆਦਾ ਉਹ, ਜਿੱਦਾਂ ਭਾਈ ਵੀਰ ਸਿੰਘ ਦੀਆਂ ਕਿਤਾਬਾਂ ਹੁੰਦੀਆਂ ਸੀਗੀਆਂ, ਕਲਗੀਧਰ ਚਮਤਕਾਰ, ਸਤਵੰਤ ਕੌਰ ਜਾਂ ਸੁੰਦਰੀ, ਸੋ ਇਸ ਤਰ੍ਹਾਂ ਦੇ ਨੌਧ ਸਿੰਘ ਤੋਂ ਇਸ ਤਰ੍ਹਾਂ ਦੀਆਂ ਕਿਤਾਬਾਂ ਹੁੰਦੀਆਂ ਸੀ। ਇਸੇ ਤਰ੍ਹਾਂ ਹਦਾਇਤਨਾਮਾ ਖਾਵੰਦ, ਹਦਾਇਤਨਾਮਾ ਬੀਬੀ, ਤੋਂ ਇਸ ਤਰ੍ਹਾਂ ਭਰਥਰੀ ਹਰੀ ਦੀਆਂ ਕਿਤਾਬਾਂ ਜਾਂ ਹੋਰ ਕਲਗੀਧਰ ਚਮਤਕਾਰ, ਇਸ ਤਰ੍ਹਾਂ ਦੀਆਂ ਕਿਤਾਬਾਂ ਹੁੰਦੀਆਂ ਸੀਗੀਆਂ। ਤੋਂ ਜੋ ਮੈਂ ਦੇਖਦਾ ਸੀ ਉਹਨਾਂ ਦੇ ਵਿੱਚੋਂ ਕੁਛ ਮੈਨੂੰ ਕਿਤਾਬਾਂ ਉਹ ਭੇਂਟ ਕਰ ਗਏ। ਸੋ ਇਸੇ ਪ੍ਰਕਾਰ ਉਸ ਘਰ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਚੀਜ਼ ਜਿਹਨੇ ਮੈਨੂੰ ਪ੍ਰਭਾਵਿਤ ਕੀਤਾ, ਉਹ ਸੀਗਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਮੇਰੇ ਤਾਇਆ ਜੀ ਗਿਆਨੀ ਮੋਹਨ ਸਿੰਘ ਕੁੱਬਾ, ਜੋ ਕਿ ਪੋਇਟ ਸੀ ਸਾਡੇ ਪਿੰਡ ਦੇ ਪਹਿਲੇ ਪੋਇਟ, ਸੁਰਜੀਤ ਰਾਮਪੁਰੀ ਜੀ ਦੇ ਨਿੱਘੇ ਦੋਸਤ, ਤੇ ਦੋਨੋਂ ਹੀ ਰਲ ਕੇ ਪੋਇਟਰੀ ਲਿਖਦੇ ਸੀ ਤੇ ਬਹੁਤ ਅੱਛੀ ਪੋਇਟਰੀ ਲਿਖਦੇ ਸੀਗੇ। ਤੇ ਜਦੋਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦੇ ਸੀਗੇ ਤਾਂ ਉਦੋਂ ਜਦੋਂ ਦੰਗੇ ਸ਼ੁਰੂ ਹੋਏ ਤਾਂ ਪੰਜ ਮਾਰਚ ਉੱਨੀ ਸੌ ਸੰਤਾਲੀ ਨੂੰ ਉਹਨਾਂ ਦੇ ਉਸ ਵਕਤ ਛੁਰਾ ਮਾਰ ਦਿੱਤਾ ਗਿਆ ਤੇ ਜਦੋਂ ਉਹ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਖਾਲਸਾ ਕਾਲਜ ਅੰਮ੍ਰਿਤਸਰ ਨੂੰ ਆ, ਆ ਰਹੇ ਸੀ, ਸਵੇਰ ਦਾ ਵੇਲਾ ਸੀ, ਤਾਂ ਉਸੇ ਸਾਲ ਉਹਨਾਂ ਨੇ ਗਿਆਨੀ ਆ ਜਿਹੜੀ ਉਹ ਆਪਣੀ ਪ੍ਰੀਖਿਆ ਪੰਜਾਬ ਦੇ ਵਿੱਚੋਂ ਟੌਪ ਤੇ ਰਹਿ ਕੇ ਕੀਤੀ ਸੀ ਤੇ ਬਹੁਤ ਅੱਛੇ ਪੋਇਟ ਸੀਗੇ। ਤਾਂ ਭਾਈ ਵੀਰ ਸਿੰਘ ਹੋਣੀ ਕਹਿੰਦੇ ਹੁੰਦੇ ਸੀ ਕਿ ਮੇਰੇ ਤੋਂ ਬਾਅਦ ਜੇ ਕੋਈ ਪੰਜਾਬੀ ਦਾ ਬਹੁਤ ਵੱਡਾ ਪੋਇਟ ਜਿਨ੍ਹਾਂ ਤੋਂ ਆਸ ਸੀਗੀ ਤਾਂ ਉਹ ਮੋਹਨ ਸਿੰਘ ਨੇ ਹੋਣਾ ਸੀ। ਤੋ ਉਹਨਾਂ ਦੀ ਡੈਥ ਹੋ ਗਈ। ਤਾਂ ਉਹ ਮੇਰੇ ਦਾਦਾ ਜੀ ਜਦੋਂ ਵੀ ਮੈਨੂੰ ਪਿੰਡ ਮਿਲਣ ਆਉਂਦੇ ਸੀ ਤਾਂ ਉਹਨਾਂ ਦੀ ਕਿਤਾਬ ਹਮੇਸ਼ਾ ਪਰਨੇ ਦੇ ਲੜ 'ਚ ਲਪੇਟ ਕੇ ਆਪਣੇ ਨਾਲ ਰੱਖੀ ਹੁੰਦੀ। ਉਹ ਮੈਨੂੰ ਹਮੇਸ਼ਾ ਕਹਿੰਦੇ ਕਿ ਦੇਖ ਮੇਰਾ ਪੁੱਤ ਪੋਇਟਰੀ ਲਿਖਦਾ ਸੀ ਤੇ ਉਹ ਨਹੀਂ ਰਿਹਾ, ਤੇ ਜੇ ਹੁਣ ਉਹ ਅੱਜ ਹੁੰਦਾ ਤੇ ਉਹਨੇ ਐਡਾ ਵੱਡਾ ਪੋਇਟ ਬਣਨਾ ਸੀਗਾ। ਤਾਂ ਇਸ ਕਰਕੇ ਜਿਹੜੇ ਸਾਡੇ ਘਰ ਮੇਰੇ ਬਚਪਨ ਤੋਂ ਪਹਿਲਾਂ ਪ੍ਰਿੰਸੀਪਲ ਤੇਜਾ ਸਿੰਘ, ਪ੍ਰਿੰਸੀਪਲ ਸਤ ਸਿੰਘ, ਸੰਤ ਸਿੰਘ ਸੇਖੋਂ, ਸੁਰਜੀਤ ਰਾਮਪੁਰੀ ਜੀ ਜਾਂ ਹੋਰ ਬਹੁਤ ਸਾਰੇ ਜਿਹੜੇ ਸਾਹਿਤਕਾਰ ਸੀਗੇ, ਉਹ ਪਹਿਲਾਂ ਹੀ ਮੇਰੇ ਦਾਦਾ ਜੀ ਉਹਨਾਂ ਕੋਲ ਮੋਹਨ ਸਿੰਘ ਕਰਕੇ ਆਉਂਦੇ ਜਾਂਦੇ ਸੀ, ਕਿਉਂਕਿ ਮੋਹਨ ਸਿੰਘ ਦੀ ਜਦੋਂ ਡੈਥ ਹੋਈ ਉਹ ਅਠਾਰਾਂ ਸਾਲ ਦਾ ਸੀਗਾ ਤੇ ਇਹ ਸਾਰੇ ਉਹਨਾਂ ਦੇ ਬਹੁਤ ਕਲੋਜ਼ ਸੀਗੇ। ਤੇ ਮੇਰੇ ਮੋਹਨ ਸਿੰਘ ਦੀ ਜਿਹੜੀ ਬਾਅਦ ਦੇ ਵਿੱਚ ਕਿਤਾਬ ਛਪੀ ਉਹਦਾ ਮੁੱਖ ਮੰਤਵ ਵੀ ਜਿਹੜਾ ਹੈਗਾ ਉਹ ਪ੍ਰਿੰਸੀਪਲ ਸੰਤ ਸਿੰਘ ਸੇਖੋਂ ਨੇ ਲਿਖਿਆ, ਪ੍ਰਿੰਸੀਪਲ ਤੇਜਾ ਸਿੰਘ ਨੇ ਲਿਖਿਆ। ਸੋ ਇਸ ਕਰਕੇ ਨਾ ਮੇਰੇ ਉੱਪਰ, ਮੇਰੇ ਬਚਪਨ ਦੇ ਉੱਪਰ ਜਦੋਂ ਮੈਂ ਆਪਣੇ ਦਾਦਾ ਜੀ ਉਹਨਾਂ ਨੂੰ ਰੋਂਦਿਆਂ ਦੇਖਦਾ, ਮੇਰੇ ਜਿਹੜੇ ਵੱਡੇ ਦਾਦਾ ਜੀ ਸੀਗੇ ਪੰਜਾਬ ਸਿੰਘ, ਉਹ ਵੀ ਆਪਣੇ ਭਤੀਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਸੋ ਮੇਰੇ ਮੇਰੇ ਜਿਹੜੇ ਵੱਡੇ ਦਾਦਾ ਜੀ ਸੀਗੇ, ਕਿਉਂਕਿ ਉਸ ਵਕਤ ਜਿਹੜਾ ਸਮਾਜ ਆ ਉਹ ਹੋਰ ਤਰ੍ਹਾਂ ਦਾ ਹੁੰਦਾ ਸੀਗਾ, ਉਹਨਾਂ ਨੇ ਆਪ ਇਸ ਕਰਕੇ ਵਿਆਹ ਨਹੀਂ ਸੀ ਕਰਾਇਆ ਵੀ ਜੇ ਮੈਂ ਵਿਆਹ ਕਰਾ ਲਿਆ ਤਾਂ ਮੇਰਾ ਛੋਟਾ ਭਰਾ ਏ, ਜੇ ਮੇਰੀ ਵਾਈਫ ਚੰਗੀ ਨਾ ਹੋਈ ਤਾਂ ਉਹ ਰੁੱਲ ਜਾਊਗਾ ਔਰ ਸਾਡੀ ਜ਼ਮੀਨ ਵੰਡੀ ਜਾਊਗੀ। ਉਹਨੇ ਆਪਦੇ ਛੋਟੇ ਭਰਾ ਦਾ ਵਿਆਹ ਕਰ ਦਿੱਤਾ ਤੇ ਜਿਹੜੇ ਛੋਟੇ ਭਰਾ ਦੀ ਪਤਨੀ ਸੀ ਤੇ ਉਹਨੂੰ ਆਪਣੀ ਬੇਟੀ ਬਣਾ ਲਿਆ। ਬੇਟੀ ਬਣਾ ਲਿਆ ਕਿਉਂਕਿ ਜਦੋਂ ਇਹਨਾਂ ਦਾ ਰਿਸ਼ਤਾ ਹੋਇਆ ਤਾਂ ਉਦੋਂ ਮੇਰੀ ਦਾਦੀ ਜੀ ਲਾਹੌਰ ਦੇ ਵਿੱਚ ਹੁੰਦੇ ਸਨ। ਮੇਰੀ ਦਾਦੀ ਜੀ ਪੜ੍ਹੇ ਲਿਖੇ ਸੀ, ਮਤਲਬ ਅੱਠ ਪੜ੍ਹੇ ਹੋਏ ਸੀਗੇ, ਪੰਜਾਬੀ ਪੜ੍ਹ ਲੈਂਦੇ ਸੀ, ਗੁਰਬਾਣੀ ਸਾਰੀ ਪੜ੍ਹ ਲੈਂਦੇ ਸੀਗੇ। ਤਾਂ ਉਸ ਵਕਤ ਅੱਠ ਪੜ੍ਹੇ ਹੋਏ ਨੂੰ ਪੜ੍ਹੇ ਲਿਖੇ ਸਮਝਿਆ ਜਾਂਦਾ ਸੀਗਾ। ਸੋ ਮੇਰੇ ਦਾਦੀ ਜੀ ਬਹੁਤ ਛੋਟੇ ਸਨ। ਸੋ ਮੇਰੇ ਦਾਦਾ ਜੀ ਦੱਸਦੇ ਸਨ ਕਿ ਜਦੋਂ ਉਹਦੇ ਫਾਦਰ ਨੇ ਕਿਹਾ ਕਿ ਵੀ ਦੇਖੋ ਬੱਚੀ ਬਹੁਤ ਛੋਟੀ ਹੈ, ਦਸ ਗਿਆਰਾਂ ਸਾਲ ਦੀ ਸੀ, ਵੀ ਮੈਂ ਤੇਰੇ ਭਰਾ ਨਾਲ ਇਹਦਾ ਰਿਸ਼ਤਾ ਤੈਅ ਕਰ ਦਿੰਦਾ ਹਾਂ, ਲੇਕਿਨ ਤਾਂ ਕਰੂੰਗਾ ਜੇ ਤੂੰ ਇਸ ਨੂੰ ਆਪਣੀ ਬੇਟੀ ਬਣਾ ਲਵੇਂ, ਤੇ ਮੇਰਾ ਤਾਂ ਹੁਣ ਕੋਈ ਪਤਾ ਨਹੀਂ, ਕਿਉਂਕਿ ਉਸ ਵਕਤ ਜਿਹੜੀ ਪਲੇਗ ਆ ਬਹੁਤ ਬੁਰੇ ਤਰੀਕੇ ਨਾਲ ਫੈਲੀ ਹੋਈ ਸੀ ਤੇ ਉਸ ਬੰਦੇ ਦੀ ਬਾਅਦ ਦੇ ਵਿੱਚ ਪਲੇਗ ਦੇ ਵਿੱਚ ਡੈਥ ਵੀ ਹੋ ਗਈ। ਲੇਕਿਨ ਉਸਨੇ ਮੇਰੀ ਦਾਦੀ ਜੀ ਨੂੰ ਮੇਰੇ ਵੱਡੇ ਜਿਹੜੇ ਦਾਦਾ ਜੀ ਸੀ ਉਹਦੀ ਬੇਟੀ ਬਣਾ ਕੇ ਉਹਨੂੰ ਸੌਂਪ ਦਿੱਤਾ ਕਿ ਜਦੋਂ ਇਹ ਜਵਾਨ ਹੋ ਗਈ ਤਾਂ ਫਿਰ ਆਪਣੇ ਭਰਾ ਨਾਲ ਤੂੰ ਇਹਦਾ ਮੁਕਲਾਵਾ ਦੇ ਦੀ, ਮਤਲਬ ਉਹਦੇ ਨਾਲ ਉਹਨੂੰ ਐਜ ਏ ਪਤਨੀ ਰਹਿਣ ਦੀ ਇਜਾਜ਼ਤ ਦੇ ਦੀ। ਔਰ ਤੁਸੀਂ ਕਮਾਲ ਮੰਨੋ ਕਿ ਮੇਰੇ ਦਾਦਾ ਜੀ ਨੇ ਹਮੇਸ਼ਾ ਉਹਨੂੰ ਆਪਣੀ ਧੀ ਸਮਝਿਆ ਤੇ ਮੇਰੀ ਦਾਦੀ ਜੀ ਉਹਨਾਂ ਨੂੰ ਤਾਇਆ ਜੀ ਉਹ ਕਹਿੰਦੀ ਸੀ ਤੇ ਲੇਕਿਨ ਇੰਨੀ ਰਿਸਪੈਕਟ ਕਰਦੀ ਸੀ ਉਹਦੀ, ਮਤਲਬ ਉਹਨਾਂ ਦਾ ਹੁਕਮ ਜੋ ਉਹਨੇ ਕਹਿਤਾ ਉਹਨਾਂ ਨੂੰ ਕੋਈ ਮੋੜ ਨਹੀਂ ਸੀ ਸਕਦਾ ਤੇ ਉਹ ਬਹੁਤ ਮਤਲਬ ਮੇਨ ਮੁੱਖ ਬੰਦੇ ਸੀਗੇ ਉਹ ਕਰਦੇ। ਸੋ ਉਹਨਾਂ ਨੇ ਫਿਰ ਮੇਰੀ ਦਾਦੀ ਜੀ ਦਾ ਵਿਆਹ ਕੀਤਾ ਆਪਣੇ ਛੋਟੇ ਭਰਾ ਨਾਲ, ਠੀਕ ਹੈ। ਸੋ ਉਹ ਜਿਹੜੇ ਮੇਰੇ ਛੋਟੇ ਦਾਦਾ ਜੀ ਦੇ ਜੇ ਬੱਚੇ ਸੀਗੇ, ਮੇਰੇ ਬਾਪੂ ਜੀ ਹੋਣੀ ਛੇ ਭਰਾ ਸੀਗੇ ਤੇ ਵੱਡਾ ਮੋਹਨ ਸਿੰਘ ਸੀਗਾ ਤੇ ਜਿਹਦੀ ਡੈਥ ਹੋ ਗਈ ਸੀ, ਕਤਲ ਕਰ ਦਿੱਤਾ ਗਿਆ ਸੀ। ਲੇਕਿਨ ਜਿਹੜੇ ਉਹਨਾਂ ਦੇ ਛੋਟੇ ਭਰਾ ਸੀਗੇ ਕੁੱਲ ਮਿਲਾ ਕੇ ਮੇਰੇ ਫਾਦਰ ਸਮੇਤ ਉਹ ਪੰਜ ਪੰਜ ਜਾਣੇ ਸਨ। ਤੇ ਫਾਦਰ ਸਾਹਿਬ ਮੇਰੇ ਮਿਲਟਰੀ ਚਲੇ ਗਏ, ਮੇਰੇ ਜਿਹੜੇ ਚਾਚਾ ਜੀ ਸਨ ਉਦੋਂ ਛੋਟੇ, ਉਹ ਸੀ ਆਰ ਪੀ ਚਲੇ ਗਏ। ਮੇਰੇ ਇੱਕ ਹੋਰ ਛੋਟੇ ਚਾਚਾ ਜੀ ਸਨ ਤਾਂ ਉਹ ਵੀ ਸੀ ਆਰ ਪੀ ਦੇ ਵਿੱਚ ਚਲੇ ਗਏ। ਸੋ ਇਸ ਕਰਕੇ ਮੇਰੇ ਇਹ ਤਿੰਨ ਜਾਣੇ ਮਿਲਟਰੀ 'ਚ ਸੀਗੇ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਤਾਂ ਉਸ ਵਕਤ ਤਿੰਨ ਜਾਣੇ ਮੇਰੇ ਦਾਦਕੇ ਪਰਿਵਾਰ ਚੋਂ ਅਤੇ ਦੋ ਜਾਣੇ ਮੇਰੇ ਦੋ ਮਾਮੇ ਨਾਨਕੇ ਪਰਿਵਾਰ ਚੋਂ, ਸੋ ਪੰਜ ਬੰਦੇ ਸਾਡੇ ਜਿਹੜੇ ਹਨ ਉਹ ਲੜ ਰਹੇ ਸੀਗੇ, ਮਤਲਬ ਫੌਜ ਦੇ ਵਿੱਚ ਲੜ ਰਹੇ ਸੀਗੇ। ਸੋ ਇਸ ਤਰ੍ਹਾਂ ਜਿਹੜਾ ਮੇਰਾ ਬਚਪਨ ਹੈ ਉਹ ਬੀਤਿਆ। ਸੋ ਮੇਰੇ ਦਾਦਕੇ ਪਿੰਡ ਦੀਆਂ ਜਿਹੜੀਆਂ ਮੇਰੀਆਂ ਯਾਦਾਂ ਨੇ, ਉਹ ਜਦੋਂ ਮੈਂ ਆ ਕੇ ਨੌਵੀਂ ਜਮਾਤ ਦੇ ਵਿੱਚ ਲੱਗਿਆ ਤੇ ਉਦੋਂ ਮਤਲਬ ਮੇਰੇ ਦਿਮਾਗ ਦੇ ਵਿੱਚ ਮੇਰਾ ਪਿੰਡ ਹੈ ਜਿਹੜਾ ਉਹ ਵਸਿਆ। ਲੇਕਿਨ ਇਹ ਜਿਹੜੀਆਂ ਯਾਦਾਂ ਨੇ, ਜਿਸ ਤਰ੍ਹਾਂ ਮੇਰੇ ਦਾਦਾ ਜੀ ਜਦੋਂ ਮੈਨੂੰ ਲੈਣ ਜਾਂਦੇ ਸੀਗੇ, ਜਦੋਂ ਛੁੱਟੀਆਂ ਹੋਣੀਆਂ ਮੇਰੇ ਦਾਦਾ ਜੀ ਨੇ ਲੈਣ ਜਾਣਾ ਮੈਨੂੰ ਸਾਈਕਲ ਤੇ, ਤੇ ਸਾਰੇ ਰਾਹ ਮੈਨੂੰ ਗੱਲਾਂ ਕਰਦੇ, ਸਾਖੀਆਂ ਸੁਣਾਉਂਦੇ, ਕਿਤਾਬ ਦੀਆਂ ਗੱਲਾਂ ਕਰਦੇ, ਮੋਹਨ ਸਿੰਘ ਦੀਆਂ ਗੱਲਾਂ ਕਰਦੇ, ਮੈਨੂੰ ਬੈਠੇ ਲੈ ਕੇ ਆਉਣਾ, ਡੰਡੇ ਦੇ ਉੱਪਰ ਪਰਨਾ ਜਾਂ ਬੰਨ੍ਹ ਕੇ ਜਾਂ ਤਾਂ ਅੱਗੇ ਬਿਠਾ ਲੈਣਾ ਜਾਂ ਕਰੀਅਰ ਤੇ ਬਿਠਾ ਲੈਣਾ ਤੇ ਕਹਿਣਾ ਕਿ ਤੂੰ ਹੁੰਗਾਰਾ ਭਰੀ ਚੱਲ, ਹੁੰਗਾਰਾ ਭਰੀ ਚੱਲ, ਮੈਨੂੰ ਪਤਾ ਲੱਗ ਜੂ ਤੈਨੂੰ ਨੀਂਦ ਨਹੀਂ ਆਉਣੀ। ਸੋ ਉਹ ਮੈਨੂੰ ਲੈ ਕੇ ਆਉਣੀ ਆ, ਤਾਂ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਮੈਨੂੰ ਖਿੱਚ ਪਾਉਂਦੀਆਂ ਤੇ ਮੈਨੂੰ ਉਹਨਾਂ ਦੀ ਜਿਹੜੀ ਗਾਰਡਨਿੰਗ ਕਰਦੇ ਸੀ ਤਾਂ ਮੈਂ ਉਹਨਾਂ ਨੂੰ ਬਹਿ ਕੇ ਦੇਖਣਾ। ਤੇ ਮੇਰੇ ਘਰ ਦੇ ਵਿੱਚ ਮਤਲਬ ਜਿੱਦਾਂ ਪੱਕੀਆਂ ਕੰਧਾਂ ਜਾਂ ਕਹਿ ਲਓ ਕੱਚੀਆਂ ਛੱਤਾਂ ਜਿਵੇਂ ਕਹਿ ਲਓ, ਜਾਂ ਸ਼ਤੀਰੀਆਂ ਬਾਲਿਆਂ ਵਾਲੀਆਂ ਛੱਤਾਂ, ਸੋ ਇਸ ਤਰ੍ਹਾਂ ਦਾ ਸੀ ਇਹ ਘਰ। ਬਹੁਤ ਖੁੱਲ੍ਹਾ ਸੀ, ਇੱਕ ਪਾਸੇ ਦੂਸਰੀ ਗਲੀ ਲੱਗਦੀ ਸੀ, ਇੱਕ ਪਿੰਡ ਦੇ ਵਿਚਾਲੇ ਸੀਗਾ, ਠੀਕ ਹੈ। ਦੋ ਤਿੰਨ ਮਤਲਬ ਉਹਦੇ ਪੋਰਸ਼ਨ ਸੀਗੇ, ਇੱਕ ਪਿਛਲਾ ਅੰਦਰ ਸੀ, ਇੱਕ ਗਭਲਾ ਅੰਦਰ ਸੀ, ਇੱਕ ਮੂਹਰਲਾ ਅੰਦਰ ਸੀ। ਮਤਲਬ ਜਿਵੇਂ ਬਹੁਤ ਵੱਡੀ ਹਵੇਲੀ ਹੁੰਦੀ ਆ ਸੱਤ ਐਡਾ ਘਰ ਸੀਗਾ। ਸੋ ਜਿਹੜਾ ਪਿਛਲਾ ਅੰਦਰ ਸੀ ਉੱਥੇ ਜਿੱਦਾਂ ਦਰੀਆਂ ਦੁਰੀਆਂ ਬੁਣੀਆਂ ਜਾਂਦੀਆਂ ਤਾਂ ਔਰਤਾਂ ਚਰਖੇ ਕੱਤਦੀਆਂ, ਤੇ ਜਿਹੜਾ ਵਿਚਾਲੜਾ ਅੰਦਰ ਸੀ ਉਹਦੇ 'ਚ ਜ਼ਿਆਦਾ ਸਟੋਰੇਜ ਹੁੰਦਾ। ਜਿਹੜਾ ਮੂਹਰਲਾ ਹਿੱਸਾ ਸੀ ਉੱਥੇ ਮੇਰੇ ਦਾਦਕੇ ਘਰ ਰੇਡੀਓ ਸੀਗਾ ਤੇ ਰੇਡੀਓ ਮੇਰੇ ਫਾਦਰ ਸਾਹਿਬ ਨੇ ਲਿਆਂਦਾ ਸੀਗਾ। ਤਾਂ ਪੁਰਾਣੀ ਕਿਸਮ ਦਾ ਰੇਡੀਓ ਸੀ ਜਿਹਦੇ ਵਿੱਚ ਕਿੰਨੀ ਦੇਰ ਉਹ ਇੱਕ ਹਰੀ ਜਿਹੀ ਲਾਈਟ ਜਿਹੀ ਆਉਂਦੀ ਹੁੰਦੀ ਸੀ, ਫਿਰ ਉਹ ਬਰੀਕ ਹੁੰਦੀ ਸੀ, ਫਿਰ ਉਹ ਬੋਲਣਾ ਸ਼ੁਰੂ ਕਰਦਾ ਸੀਗਾ ਤੇ ਫਿਰ ਖਬਰਾਂ ਖਬਰਾਂ ਆਉਂਦੀਆਂ ਸੀ। ਉਹਦੇ ਤੇ ਅੰਟੀਨਾ ਵੀ ਲੱਗਿਆ ਹੁੰਦਾ ਸੀ, ਉਹ ਵੱਡਾ ਸਾਰਾ ਅੰਟੀਨਾ ਖਿੱਚ ਕੇ ਉੱਤੇ ਨੂੰ ਕਰਦੇ ਸੀ ਤਾਂ ਉਹਦੀ ਜਿਹੜੀ ਆਵਾਜ਼ ਆ ਉਹ ਸਾਫ਼ ਹੁੰਦੀ ਸੀ। ਸੋ ਵਿਹੜਾ ਸੀਗਾ, ਸੋ ਇੱਥੇ ਜਿਹੜਾ ਲਿਵਿੰਗ ਸੀ ਉਹ ਵੱਖਰੀ ਕਿਸਮ ਦੀ ਸੀ। ਜਦੋਂ ਇੱਥੇ ਅਸੀਂ ਬਚਪਨ ਦੇ ਵਿੱਚ ਬਾਹਰ ਸੌਂਦੇ ਤਾਂ ਫਾਦਰ ਸਾਹਿਬ ਦੀਆਂ ਲਿਆ ਕੇ ਰੱਖੀਆਂ ਹੋਈਆਂ ਮੱਛਰਦਾਨੀਆਂ ਤਾਂ ਮੱਛਰਦਾਨੀਆਂ ਲਾਉਣੀਆਂ, ਮੱਛਰਦਾਨੀਆਂ ਦੇ ਵਿੱਚ ਪੈ ਕੇ ਬੜਾ ਅਜੀਬ ਕਿਸਮ ਦਾ ਲੱਗਣਾ। ਇੱਥੇ ਤਾਂ ਜਿਹੜਾ ਖਾਣ ਪੀਣ ਹੈ ਉਹ ਵੱਖਰਾ ਸੀਗਾ। ਜਿੱਦਾਂ ਮੇਰੇ ਨਾਨਕੇ ਘਰ ਆਂਡਾ ਮੀਟ ਇਹ ਬਿਲਕੁਲ ਅਲਾਓ ਨਹੀਂ ਸੀਗਾ, ਘਰੇ ਵੜ ਨਹੀਂ ਸੀ ਸਕਦਾ, ਚੁੱਲ੍ਹੇ ਤੇ ਬਣਨਾ ਤਾਂ ਬਹੁਤ ਦੂਰ ਦੀ ਗੱਲ ਹੈ। ਲੇਕਿਨ ਜਿਹੜਾ ਮੇਰਾ ਦਾਦਕਾ ਘਰ ਸੀਗਾ, ਇੱਥੇ ਸਾਰਾ ਕੁਛ ਚੱਲਦਾ ਸੀ, ਅੰਡਾ ਮੀਟ ਵੀ ਚੱਲਦਾ ਸੀ, ਸਾਰਾ ਕੁਛ ਚੱਲਦਾ ਸੀ। ਲੇਕਿਨ ਮੇਰੀ ਦਾਦੀ ਨਹੀਂ ਸੀ ਖਾਂਦੀ, ਮੇਰੀ ਮਾਤਾ ਨਹੀਂ ਸੀ ਖਾਂਦੀ, ਮੇਰੇ ਮਦਰ ਨਹੀਂ ਸੀ ਖਾਂਦੇ, ਮੇਰੀ ਇੱਕ ਤਾਈ ਵੀ ਨਹੀਂ ਸੀ ਖਾਂਦੀ। ਤੇ ਲੇਕਿਨ ਜਿਹੜੇ ਮੇਲ ਸੀ ਸਾਰੇ ਉਹ ਅੰਡਾ ਮੀਟ ਖਾਂਦੇ ਸੀ। ਰੰਮ ਵਗੈਰਾ ਵੀ ਘਰੇ ਆਉਂਦੀ ਜਾਂਦੀ ਸੀ, ਥੋੜ੍ਹੀ ਬਹੁਤੀ ਪੀਂਦੇ ਪੂੰਦੇ ਵੀ ਸੀ, ਪਰ ਮੇਰੇ ਫਾਦਰ ਸਾਹਿਬ ਇੱਕ ਦੋ ਪੈਗ ਵਾਲੇ ਸੀ, ਜ਼ਿਆਦਾ ਪੀਂਦੇ ਨਹੀਂ ਸੀਗੇ। ਸੋ ਇਸ ਤਰ੍ਹਾਂ ਦਾ ਮਾਹੌਲ ਸੀਗਾ। ਤੋ ਪਿੰਡ ਮੇਰਾ, ਮਤਲਬ ਮੇਰੀ ਫੈਮਿਲੀ ਇੱਕ ਹਿਸਟੋਰੀਕਲ ਫੈਮਿਲੀ ਕਹਿ ਲਓ, ਜਾਂ ਇੱਕ ਬਹੁਤ ਹੀ ਉਹ ਫੈਮਿਲੀ ਜਿਹਨੇ ਆਪਣੇ ਕੰਟਰੀ ਲਈ ਵੀ ਬਹੁਤ ਕੁਛ ਕੀਤਾ ਅਤੇ ਜਿਹਨੇ ਇਸ ਇਲਾਕੇ ਦਾ ਪਹਿਲਾ ਨਾਮਵਰ ਪੋਇਟ ਪੈਦਾ ਕੀਤਾ, ਜਿਸ ਦੀ ਪੁਸਤਕ ਸਰਹੰਦ ਕੰਢੇ ਮੈਂ ਤੁਹਾਨੂੰ ਕਈ ਵਾਰ ਦਿਖਾਈ ਵੀ ਹੈ ਅਤੇ ਡਾਕਟਰ ਗੁਰਮੇਲ ਸਿੰਘ ਉਹਨਾਂ ਦੀ ਸੰਪਾਦਿਤ ਕੀਤੀ ਹੋਈ ਹੈ, ਕਿਉਂਕਿ ਉਹਨਾਂ ਦੀ ਮੌਤ ਤੋਂ ਬਾਅਦ ਛਪੀ ਸੀ। ਸੋ ਇਹਨਾਂ ਇਹਨਾਂ ਪ੍ਰੋਗਰਾਮਾਂ ਨੇ ਜਾਂ ਇਸ ਪ੍ਰਭਾਵ ਨੇ ਹੀ ਮੈਨੂੰ ਲਿਖਣ ਵੱਲ ਜਿਹੜਾ ਪ੍ਰੇਰਿਆ। ਸੋ ਮੈਂ ਜਿਹੜਾ ਹੈਗਾ ਕਿਵੇਂ ਲਿਖਣ ਵੱਲ ਆਇਆ ਤੇ ਇਹਦੀ ਗੱਲ ਆਪਾਂ ਜਿਹੜੀ ਹੈਗੀ ਆ ਉਹ ਅੱਗੇ ਚੱਲ ਕੇ ਕਿਸੇ ਅਗਲੇ ਐਪੀਸੋਡ ਵਿੱਚ ਜ਼ਰੂਰ ਕਰਾਂਗੇ। ਸੋ ਜੇ ਤੁਹਾਡਾ ਕੋਈ ਇਸ ਸੰਬੰਧੀ ਕੁਐਸਚਨ ਹੋਵੇ ਤਾਂ ਤੁਸੀਂ ਮੈਨੂੰ ਜ਼ਰੂਰ ਕਰਨਾ। ਸੋ ਜਿਵੇਂ ਹੁਣ ਮੈਂ ਆਪਣੇ ਦਾਦਕੇ ਪਰਿਵਾਰ ਦੀ ਗੱਲ ਕਰਦਾ ਸੀ ਤਾਂ ਪਿੰਡ ਦੇ ਵਿਚਾਲੇ ਘਰ ਸੀਗਾ। ਸੋ ਜੇ ਤੁਸੀਂ ਖੇਤਾਂ ਦੇ ਵਿੱਚ ਜਾਣਾ ਜਾਂ ਰੋਟੀ ਦੇਣ ਜਾਣਾ, ਉਦੋਂ ਤਾਂ ਤੁਹਾਨੂੰ ਮਤਲਬ ਹੈਰਾਨੀ ਹੋਵੇਗੀ ਅੱਜ ਦੇ ਬੱਚਿਆਂ ਨੂੰ ਸੁਣ ਕੇ ਕਿ ਉਦੋਂ ਪਿੰਡਾਂ ਦੇ ਵਿੱਚ ਜਾਂ ਟੋਇਲਟਾਂ ਵਗੈਰਾ ਕੁਛ ਨਹੀਂ ਸੀ ਹੁੰਦਾ। ਜੇ ਤੁਸੀਂ ਬਾਹਰ ਕਿਤੇ ਜਾਣਾ ਹੈ ਆਪਣੀ ਹਾਜਤ ਨਿਵਰਤੀ ਲਈ ਤਾਂ ਤੁਹਾਨੂੰ ਸਾਰਾ ਪਿੰਡ, ਈਵਨ ਔਰਤਾਂ ਨੂੰ ਵੀ ਸਾਰਾ ਪਿੰਡ ਕ੍ਰਾਸ ਕਰਕੇ ਬਾਹਰ ਖੇਤਾਂ 'ਚ ਜਾਣਾ ਪੈਂਦਾ ਸੀ। ਉਹਨਾਂ ਦਿਨਾਂ ਦੇ ਵਿੱਚੋਂ ਔਰਤਾਂ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਹੋ ਕੇ ਖੇਤਾਂ ਨੂੰ ਜਾਂਦੀਆਂ ਸੀਗੀਆਂ, ਗੱਲਾਂ ਕਰਦੀਆਂ ਜਾਂਦੀਆਂ ਸੀਗੀਆਂ, ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਜਾਂਦੀਆਂ ਸੀਗੀਆਂ। ਇਸੇ ਤਰ੍ਹਾਂ ਬੱਚੇ ਸੀਗੇ ਜਿਨ੍ਹਾਂ ਨੂੰ ਜਾਣਾ ਪੈਂਦਾ ਸੀ, ਸੈਰ ਵੀ ਹੁੰਦੀ ਸੀ, ਬਾਹਰਲਾ ਵਾਤਾਵਰਨ ਵੀ ਚੰਗਾ ਲੱਗਦਾ ਸੀਗਾ। ਸੋ ਇਸ ਤਰ੍ਹਾਂ ਹੁੰਦਾ ਸੀ। ਸੋ ਸਾਡੇ ਜਿਹੜਾ ਦਾਦਕਾ ਘਰ ਹੈ ਉਹ ਮੈਂ ਤੁਹਾਨੂੰ ਦੱਸਿਆ ਕਿ ਇੱਧਰਲੇ ਪਾਸੇ ਬਹੁਤ ਵੱਡਾ ਘਰ ਸੀ, ਦੂਜੇ ਪਾਸੇ ਮੇਰੇ ਦਾਦਾ ਜੀ ਵੀ ਕਿਉਂਕਿ ਆਪ ਚਾਹ ਚੂਹ ਬਣਾ ਕੇ ਪੀਂਦੇ ਸੀ, ਉੱਥੋਂ ਦੀਆਂ ਕਿਤਾਬਾਂ ਕਤੂਬਾਂ ਰੱਖੀਆਂ ਸੀ, ਉਹਨਾਂ ਦੀ ਬੈਠਕ ਹੁੰਦੀ ਸੀ। ਉਹਦੇ ਅੱਗੇ ਵੀ ਦਲਾਨ ਸੀ ਅਤੇ ਉਹਦੇ ਉੱਪਰ ਚੁਬਾਰਾ ਪਾਇਆ ਹੋਇਆ ਸੀਗਾ।
ਤੋ ਅਸੀਂ ਮੇਰੇ ਫਾਦਰ ਸਾਹਿਬ ਜਦੋਂ ਵੀ ਛੁੱਟੀ ਆਉਂਦੇ ਤੇ ਜ਼ਿਆਦਾਤਰ ਜਿਹੜਾ ਹੋਗਾ ਉਹ ਚੁਬਾਰੇ 'ਚ ਹੀ ਜ਼ਿਆਦਾਤਰ ਰਹਿੰਦੇ, ਠੀਕ ਆ। ਉਹ ਉਹਨਾਂ ਨੂੰ ਵੀ ਆਪਦਾ ਸ਼ੌਂਕ ਸੀ ਤਾਂ ਉਹਨਾਂ ਨੇ ਵੀ ਆਪਦੇ ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ, ਆਪ ਵੀ ਉਹ ਲਿਖਦੇ ਪੜ੍ਹਦੇ ਰਹਿੰਦੇ ਸੀ, ਨੋਟ ਲੈਂਦੇ ਰਹਿੰਦੇ ਸੀਗੇ। ਅਤੇ ਮੇਰੇ ਫਾਦਰ ਸਾਹਿਬ ਨੇ ਛੁੱਟੀ ਆਇਆਂ ਨੂੰ, ਜਦੋਂ ਛੁੱਟੀ ਆਏ ਸੀ, ਮੈਨੂੰ ਸਭ ਤੋਂ ਪਹਿਲਾਂ ਜਿਹੜੀ ਥੀਏਟਰ ਦੇ ਵਿੱਚ ਫਿਲਮ ਦਿਖਾਈ, ਮੈਨੂੰ ਮੇਰੇ ਮਾਤਾ ਜੀ ਨੂੰ, ਅਤੇ ਉਹ ਲੈ ਕੇ ਗਏ ਅਤੇ ਫਿਲਮ ਦਾ ਨਾਮ ਸੀ ਨਾਨਕ ਨਾਮ ਜਹਾਜ਼ ਹੈ। ਉਹ ਸਾਨੂੰ ਲੁਧਿਆਣੇ ਦਿਖਾਉਣ ਲੈ ਗਏ। ਮੈਂ ਥੀਏਟਰ ਦੇ ਵਿੱਚ ਉਹਨਾਂ ਨਾਲ ਉਹ ਪਹਿਲੀ ਵਾਰ ਫਿਲਮ ਦੇਖੀ ਸੀ ਅਤੇ ਉਹੀ ਮੈਨੂੰ ਸਭ ਤੋਂ ਪਹਿਲਾਂ ਟਰੈਵਲ 'ਤੇ ਲੈ ਕੇ ਗਏ, ਕਿਉਂਕਿ ਮਿਲਟਰੀ ਦੇ ਵਿੱਚ ਉਹਨਾਂ ਨੂੰ ਘਰ ਮਿਲਿਆ ਹੋਇਆ ਸੀ ਰੁੜਕੀ, ਜੋ ਉੱਤਰ ਪ੍ਰਦੇਸ਼ ਦੇ ਵਿੱਚ ਸੀਗੀ ਉਦੋਂ। ਤਾਂ ਉੱਥੇ ਜਿਹੜਾ ਹੈਗਾ ਮੈਨੂੰ ਪਹਿਲੀ ਵਾਰ ਉਹਨਾਂ ਨੇ ਦੋਰਾਹੇ ਤੋਂ ਲੈ ਕੇ ਰਾਮਪੁਰ, ਫਿਰ ਕੀ ਹੈ ਰੁੜਕੀ ਤੱਕ ਟ੍ਰੇਨ ਦਾ ਸਫ਼ਰ ਕਰਾਇਆ। ਤਾਂ ਪਹਿਲੀ ਵਾਰ ਹੀ ਉਹਨਾਂ ਨੇ ਮੈਨੂੰ ਯਾਤਰਾ ਕਰਾਈ ਜਿਹਦੇ ਵਿੱਚ ਅਸੀਂ ਹਰਿਦੁਆਰ ਦੇ ਆਲੇ ਦੁਆਲੇ ਦਾ ਉਹ ਸਾਰਾ ਏਰੀਆ ਦੇਖਿਆ, ਪਹਾੜਾਂ 'ਤੇ ਘੁੰਮੇ। ਸੋ ਉਹ ਮੇਰਾ ਜਿਹੜਾ ਟਰੈਵਲਿੰਗ ਹੈ ਉੱਥੋਂ ਸ਼ੁਰੂ ਹੋਈ, ਮੇਰੇ ਫਾਦਰ ਸਾਹਿਬ ਨੇ ਕਰਾਈ। ਤਾਂ ਟ੍ਰੇਨ ਦਾ ਜਿਹੜਾ ਸਫ਼ਰ ਆ ਮੈਂ ਪਹਿਲੀ ਵਾਰ ਉਹਨਾਂ ਨਾਲ ਕੀਤਾ, ਉਸ ਤੋਂ ਪਹਿਲਾਂ ਮੈਂ ਕਦੀ ਟ੍ਰੇਨ ਨਹੀਂ ਸੀ ਚੜ੍ਹਿਆ। ਸੋ ਇਹ ਮੇਰਾ ਪਿੰਡ ਆ, ਪਿੰਡ ਆ ਕੇ ਮੈਂ ਬੜਾ ਕੁਛ ਸਿੱਖਿਆ, ਠੀਕ ਹੈ। ਮੇਰੇ ਪਿੰਡ ਦੇ ਨਾਲ ਨਹਿਰ ਹੈ ਜਿਹੜੀ ਉਹ ਸਰਹੰਦ ਵਗਦੀ ਹੈ, ਅਤੇ ਪਿੰਡ ਦੇ ਵਿੱਚ ਹੋਰ ਵੀ ਜਿਹੜੀਆਂ ਨਾਮਵਰ ਸ਼ਖਸੀਅਤਾਂ ਨੇ, ਮੈਂ ਤੁਹਾਨੂੰ ਉਹਨਾਂ ਦਾ ਜ਼ਿਕਰ ਕਰੂੰਗਾ। ਦੇਵੀ ਦਿਆਲ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਦੇਵੀ ਦਿਆਲ ਜੀ ਦਾ ਘਰ ਸਾਡੇ ਘਰ ਦੇ ਨਾਲ ਹੀ ਹੁੰਦਾ ਸੀਗਾ ਅਤੇ ਉਹਨਾਂ ਦੀ ਮਾਤਾ ਜੀ ਨਾਲ ਮੇਰੀ ਦਾਦੀ ਜੀ ਦੀ ਅਤੇ ਬਾਅਦ 'ਚ ਮੇਰੀ ਮਦਰ ਦੀ ਵੀ ਕਾਫੀ ਜਿਹੜੀ ਸਾਂਝ ਰਹੀ, ਤੋਂ ਅਕਸਰ ਹੀ ਸਾਡੇ ਘਰ ਆ ਜਾਂਦੇ ਹੁੰਦੇ ਸੀਗੇ। ਅਤੇ ਉਹਨਾਂ ਦਾ ਉਹਨਾਂ ਦਾ ਰਾਈਜ਼ ਕਰਨਾ, ਉਹਨਾਂ ਦਾ ਉਹ ਸਾਰਾ ਮੈਂ ਆਪਣੇ ਅੱਖੀਂ ਦੇਖਿਆ ਬਚਪਨ ਦੇ ਵਿੱਚ ਅਤੇ ਇਹ ਸਾਰੀਆਂ ਚੀਜ਼ਾਂ ਦੇਖੀਆਂ ਨੇ। ਸੋ ਨਹਿਰ ਸਰਹੰਦ ਮੇਰੇ ਨਾਲੋਂ, ਮੇਰੇ ਪਿੰਡ ਦੇ ਨਾਲੋਂ ਲੰਘਦੀ ਹੈ ਅਤੇ ਮੇਰੇ ਦਾਦਾ ਜੀ ਦਾ ਜਨਮ ਤਕਰੀਬਨ ਕਹਿ ਲਓ ਅਠਾਰਾਂ ਸੌ ਨੱਬੇ, ਪਚਾਨਵੇਂ, ਨੜਿਨਵੇਂ ਦੇ ਹੋਊਗਾ। ਅਤੇ ਉਹ ਤੋਂ ਪਹਿਲਾਂ ਜਦੋਂ ਨਹਿਰ ਜਿਹੜੀ ਇਹ ਪੁੱਟੀ ਗਈ ਹੈ, ਨਹਿਰ ਪੁੱਟਣ ਤੋਂ ਬਾਅਦ ਜਦੋਂ ਮੁਰੱਬਾਬੰਦੀ ਹੋਈ ਆ, ਜਦੋਂ ਜ਼ਮੀਨਾਂ ਨੇ ਜਿਹੜੀਆਂ ਵੰਡੀਆਂ ਗਈਆਂ ਨੇ, ਸਾਡੇ ਪਿੰਡ ਦੀਆਂ ਕੁਝ ਜ਼ਮੀਨਾਂ ਨਹਿਰ ਦੇ ਦੂਜੇ ਪਾਸੇ ਰਹਿ ਗਈਆਂ, ਕੁਝ ਜ਼ਮੀਨਾਂ ਇੱਧਰ ਰਹਿ ਗਈਆਂ। ਸੋ ਸਾਡੀ ਜ਼ਮੀਨ ਹੈ ਜਿਹੜੀ ਉਹ ਦੂ- ਦੂਜੇ ਪਾਸੇ ਵੀ ਸੀ। ਤਾਂ ਇਹ ਮੈਂ ਸਾਰਾ ਕੁਛ ਆਪਣੇ ਨਾਵਲ ਦੇ ਵਿੱਚ ਬਿਆਨਿਆ ਹੈਗਾ, ਤਾਂ ਕਿਸ ਤਰ੍ਹਾਂ ਮੁਰੱਬੇਬੰਦੀ ਹੋਈ ਅਤੇ ਕਿਸ ਤਰ੍ਹਾਂ ਉਹ ਨਹਿਰ ਪੁੱਟੀ ਗਈ, ਕਿਸ ਤਰ੍ਹਾਂ ਪੁੱਟੀ ਗਈ, ਉਹ ਮੈਂ ਸਾਰੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਨੇ। ਸੋ ਇੱਕ ਇਤਿਹਾਸਕ ਪਿੰਡ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਖਟਾਣਾ ਸਾਹਿਬ ਨੂੰ ਗੁਰਦੁਆਰਾ ਦੇਗਸਰ ਸਾਹਿਬ ਆ ਜਿੱਥੇ ਲੰਘ ਕੇ ਗਏ ਨੇ ਪਿੰਡ ਲੱਲਾਂ ਦੇ ਵਿੱਚ ਹੀ, ਤਾਂ ਉੱਥੋਂ ਸਾਡੇ ਪਿੰਡ ਦੇ ਵਿੱਚ ਹੀ ਲੰਘ ਕੇ ਗਏ ਸੀ। ਅਤੇ ਜਿੱਥੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਧਰਮਸ਼ਾਲਾ ਕੁੱਬਾ ਜਿਹੜਾ ਬਹੁਤ ਵਧੀਆ ਬਣਿਆ ਹੋਇਆ ਹੈ ਅਤੇ ਕਾਫੀ ਵੱਡਾ ਪਿੰਡ ਹੈ, ਲੇਕਿਨ ਹੁਣ ਤਾਂ ਡਿਵੈਲਪ ਕਰ ਗਿਆ, ਲੇਕਿਨ ਉਸ ਵਕਤ ਜਿਹੜਾ ਸੀਗਾ ਕੱਚੇ ਰਾਹ ਹੁੰਦੇ ਸੀਗੇ ਅਤੇ ਅਸੀਂ ਨਹਿਰ ਤੋਂ ਉਤਰ ਕੇ ਉਹਨਾਂ ਕੱਚੇ ਰਾਹਾਂ 'ਤੇ ਪਿੰਡ ਨੂੰ ਜਾਣਾ ਸੀ। ਇੱਥੇ ਮੇਰਾ ਬਾਅਦ ਦਾ ਜਿਹੜਾ ਸਮਾਂ ਉਹ ਬੀਤਿਆ ਕੈਨੇਡਾ ਆਉਣ ਤੱਕ, ਅਤੇ ਉਹਦੀ ਗੱਲ ਆਪਾਂ ਅੱਗੇ ਚੱਲ ਕੇ ਕਰਾਂਗੇ। ਤੇ ਇੱਥੇ ਹੀ ਕਰਦੇ ਹਾਂ ਐਪੀਸੋਡ ਸਮਾਪਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।